ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਨਿਊ ਵੀਡੀਓ ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ ਤੇ ਵਾਹਿਗੁਰੂ ਦੀ ਕਿਰਪਾ ਨਾਲ ਅਸੀਂ ਵੀ ਸਾਰੀ ਫੈਮਿਲੀ ਬਿਲਕੁਲ ਠੀਕ ਠਾਕ ਹਾਂ। ਅੱਜ ਦੀ ਵੀਡੀਓ ਜਿਹੜੀ ਬਹੁਤ ਇੰਟਰਸਟਿੰਗ ਹੋਣ ਵਾਲੀ ਹੈ। ਜਿਹੜੀਆਂ ਭੈਣਾਂ ਕੀ ਹੋਰ makeup ਜ਼ਿਆਦਾ ਨਹੀਂ ਕਰਦੀਆਂ, ਇਕੱਲੀ lipstick ਲਾਉਂਦੀਆਂ ਨੇ ਹਨਾ, ਉਹਨਾਂ ਨੂੰ ਵੀ ਇਸ ਚੀਜ਼ ਦੇ ਵਿੱਚ ਇੰਟਰਸਟ ਹੋਊਗਾ ਕਿ ਕਿਹੜੇ ਸੂਟ ਨਾਲ ਅਸੀਂ ਕਿਹੜੀ lipstick ਲਾਵਾਂਗੇ ਤਾਂ ਜੋ ਸਾਡੀ ਓਵਰਆਲ ਲੁੱਕ ਹੈ ਜਿਹੜੀ ਉਹ ਉੱਭਰ ਕੇ ਜੇ ਆਵੇ ਹਨਾ, ਜ਼ਿਆਦਾ ਸੋਹਣੀ ਲੱਗੇ lipstick ਲਾਈ ਹਨਾ। ਕਈ ਹਨਾ ਨਹੀਂ ਵੀ ਪਤਾ ਹੁੰਦਾ ਕਈਆਂ ਨੂੰ ਹਨਾ ਕਿ ਕਿਹੜੇ ਸੂਟ ਨਾਲ ਕਿਹੜੀ ਹੈ ਜਿਹੜੀ lipstick ਉਹ ਜ਼ਿਆਦਾ ਸੋਹਣੀ ਲੱਗੂਗੀ ਹਨਾ। ਸੋ ਅੱਜ ਮੈਂ ਆਪਦੇ ਅਕੋਰਡਿੰਗ ਤੁਹਾਨੂੰ ਦੱਸਣ ਜਾ ਰਹੀ ਹਾਂ ਕਿ ਮੈਂ ਕਿਹੜੇ ਕਲਰ ਨਾਲ ਕਿਹੜੀ lipstick ਲਾਉਣੀ ਜ਼ਿਆਦਾ ਪਸੰਦ ਕਰਦੀ ਹਾਂ ਤੇ ਕਿੰਨੀ ਕੁ ਸੋਹਣੀ ਲੱਗਦੀ ਹੈ। ਨਾਲ ਨਾਲ ਆਪਾਂ ਪਿੱਕਾਂ ਐਡ ਕਰਦਾ ਕਿ ਕਿੱਦਾਂ ਦੀ ਲੁੱਕ ਹੈ ਜਿਹੜੀ ਬਣਦੀ ਹੈ, ਠੀਕ ਹੈ ਜੀ। ਤੇ ਸਭ ਤੋਂ ਪਹਿਲਾਂ ਆਪਾਂ ਜਿਹੜਾ ਗੱਲ ਕਰਦੇ ਹਾਂ ਬਲੈਕ ਤੇ ਵਾਈਟ ਸੂਟਾਂ ਬਾਰੇ, ਠੀਕ ਹੈ ਜੀ। ਵਾਈਟ ਸੂਟ ਨਾਲ ਜਾਂ ਬਲੈਕ ਨਾਲ ਜੇ ਆਪਾਂ ਨਿਊਡ ਸ਼ੇਡ ਲਾਉਣੇ ਆ ਤਾਂ ਬਹੁਤ ਸੋਹਣੀ ਲੱਗਦੀ ਹੈ। ਨਿਊਡ ਸ਼ੇਡ ਦੀ lipstick ਵੈਸੇ ਸਾਰੇ ਕਲਰਾਂ ਨਾਲ ਹੀ ਸੋਹਣੀ ਲੱਗਦੀ ਹੈਗੀ, ਪਰ ਹਨਾ ਇਹ ਤਾਂ ਹੈ ਨਹੀਂਗਾ ਕਿ ਆਪਾਂ ਸਾਰੇ ਸੂਟਾਂ ਨਾਲ ਨਿਊਡ ਸ਼ੇਡਾਂ ਹੀ ਲਾਈ ਜਾਈਏ। ਕਦੇ ਕਦੇ ਆਪਣਾ dark pink, dark red, maroon, coffee, ਇਹ ਚੀਜ਼ਾਂ, ਇਹ ਲਿਪਸਟਿਕਾਂ ਲਾਉਣ ਨੂੰ ਵੀ ਆਪਣਾ ਜੀ ਕਰਦਾ ਹੁੰਦਾ ਹੈਗਾ ਹਨਾ। ਇੱਕ ਸ਼ੇਡ ਤੋਂ ਜੀ ਅੱਕ ਜਾਂਦਾ ਆਪਣਾ। ਤਾਂ ਆਪਾਂ ਜਿਹੜਾ ਵਾਈਟ ਸੂਟ ਦੇ ਨਾਲ ਜੇਕਰ ਡਾਰਕ lipstick ਲਾਵਾਂਗੇ, ਜਿਵੇਂ ਕਿ ਡਾਰਕ ਮੈਰੂਨ ਹੋ ਗਿਆ, ਕਾਫੀ ਕਲਰ ਹੋ ਗਿਆ ਹਨਾ, ਡਾਰਕ ਰੈੱਡ ਹੋ ਗਿਆ, ਬਲੈਕ ਰੈੱਡ ਜਿਹਾ ਹੁੰਦਾ ਜਿਹੜਾ ਜ਼ਿਆਦਾ ਡੀਪਲੀ ਰੈੱਡ ਜਿਹਾ ਹੁੰਦਾਗਾ ਉਹ ਵਾਲਾ ਕਲਰ, ਇਹ ਕਲਰ ਬਹੁਤ ਸੋਹਣੇ ਲੱਗਦੇ ਨੇ। ਜੇਕਰ ਤੁਸੀਂ ਵਾਈਟ ਡਰੈਸ ਪਾਉਣੇ ਹੋ, ਵਾਈਟ ਟੌਪ ਪਾਉਣੇ ਹੋ, ਕਿਸੇ ਵੀ ਫੰਕਸ਼ਨ ਤੇ ਵਾਈਟ ਕਮੀਜ਼ ਪਾਉਣੇ ਹੋ, ਵਾਈਟ ਸੂਟ ਪਾਉਣੇ ਹੋ, ਤਾਂ ਤੁਸੀਂ ਜਿਹੜਾ ਮੈਰੂਨ ਕਲਰ ਦੀ lipstick ਲਗਾ ਕੇ ਦੇਖੋ, ਬਹੁਤ ਹੀ ਜ਼ਿਆਦਾ ਸੋਹਣੀ ਲੱਗੂਗੀ। ਤੁਹਾਡੀ ਲੁੱਕ ਦੇ ਵਿੱਚ ਜਿਹੜਾ ਹੋਰ ਵੀ ਚਾਰ ਚੰਨ ਲੱਗ ਜਾਣਗੇ ਬਸ, ਠੀਕ ਹੈ ਜੀ। ਤੇ ਹੁਣ ਆਪਾਂ ਗੱਲ ਕਰਦੇ ਹਾਂ ਬਲੈਕ ਕਲਰ ਦੀ। ਬਲੈਕ ਕਲਰ ਨਾਲ ਵੀ ਆਪਾਂ ਪਹਿਲੇ ਨੰਬਰ ਤੇ ਤਾਂ ਨਿਊਡ lipstick ਲਗਾ ਸਕਦੇ ਹਾਂ, ਠੀਕ ਹੈ ਜੀ। ਤੇ ਦੂਸਰੇ ਨੰਬਰ ਤੇ ਆਪਾਂ ਜਿਹੜਾ ਬਲੈਕ ਸੂਟ ਨਾਲ ਪਿੰਕ ਕਲਰ ਦੀ lipstick ਲਗਾ ਸਕਦੇ ਹਾਂ। ਤੇ ਨਾਲ ਆਪਾਂ ਦੱਸਦੇ ਹਾਂ ਤੁਹਾਨੂੰ ਕਿ ਜਿਵੇਂ ਬਲੈਕ ਸੂਟ ਡਾਰਕ ਹੋ ਗਿਆ ਹਨਾ, ਡਾਰਕ ਦੇ ਨਾਲ ਆਪਾਂ ਜ਼ਿਆਦਾਤਰ ਜੇ ਨਿਊਡ ਲਗਾਵਾਂਗੇ ਤਾਂ ਉਹੀ ਜ਼ਿਆਦਾ ਜਿਹੜੀ ਸੋਹਣੀ ਲੱਗੂਗੀ ਤੇ ਜਾਂ ਫਿਰ ਪਿੰਕ ਸੋਹਣੀ ਲੱਗੂਗੀ, ਠੀਕ ਹੈ ਜੀ। ਡਾਰਕ ਪਿੰਕ ਜਿਵੇਂ ਕਿ ਮੈਂ ਲਗਾਈ ਹੋਈ ਹੈ ਹੁਣ, ਐਦਾਂ ਦੀ lipstick ਲਾਉਂਗੇ ਤੁਸੀਂ ਬਹੁਤ ਜ਼ਿਆਦਾ ਸੋਹਣੀ ਲੱਗੂਗੀ, ਠੀਕ ਹੈ ਜੀ। ਨੈਕਸਟ ਆਪਾਂ ਵਾਈਟ ਤੇ ਬਲੈਕ ਸੂਟਾਂ ਦੀ ਗੱਲ ਹੋਊਗੀ। ਹੁਣ ਆਪਾਂ ਕਰਦੇ ਹਾਂ ਬਲੂ ਸੂਟ ਦੀ ਗੱਲ, ਜਿਵੇਂ ਕਿ ਨੇਵੀ ਬਲੂ ਹੋ ਗਿਆ ਹਨਾ। ਰਾਇਲ ਬਲੂ ਮੈਨੂੰ ਖੁਦ ਨੂੰ ਹੀ ਘੱਟ ਪਸੰਦ ਹੈ ਕਿਉਂਕਿ ਮੈਂ ਕਦੇ ਪਾਇਆ ਹੀ ਨਹੀਂ ਹੈਗਾਗਾ, ਉਹਦੇ ਬਾਰੇ ਆਪਾਂ ਕੁਝ ਨਹੀਂ ਦੱਸ ਸਕਦੇ। ਨੇਵੀ ਬਲੂ ਦੀ ਗੱਲ ਕਰਦੇ ਹਾਂ ਆਪਾਂ, ਜਿਵੇਂ ਕਿ ਮੈਂ ਹੁਣ ਪਾਇਆ ਹੋਇਆ ਹਨਾ ਸਵੈਟਰ, ਕੋਟੀ ਪਾਈ ਹੋਈ ਹੈ, ਇਹ ਇਦਾਂ ਦਾ ਕਲਰ ਹੈ ਜਿਹੜਾ, ਇਹਦੇ ਨਾਲ ਆਪਾਂ ਡਾਰਕ ਪਿੰਕ lipstick ਲਾਉਣੇ ਆ ਨਾ ਤਾਂ ਬਹੁਤ ਜ਼ਿਆਦਾ ਉੱਭਰ ਕੇ ਆਉਂਦੀ ਹੈ, ਬਹੁਤ ਜ਼ਿਆਦਾ ਸੋਹਣੀ ਲੱਗਦੀ ਹੈ, ਠੀਕ ਹੈ ਜੀ। ਮੈਂ ਲਾਈ ਵੀ ਹੋਈ ਹੈ, ਤੁਹਾਨੂੰ ਅੰਦਾਜ਼ਾ ਵੀ ਹੋ ਜਾਊਗਾ, ਨਾਲ ਮੈਂ ਪਿਕ ਵੀ ਐਡ ਕਰ ਦੂੰਗੀ ਇੱਕ, ਤੇ ਤੁਸੀਂ ਦੇਖ ਸਕਦੇ ਹੋ ਕਿ ਕਿੰਨੀ ਕੁ ਸੋਹਣੀ ਲੱਗਦੀ ਹੈ ਹਨਾ। ਕਮੈਂਟ ਬਾਕਸ ਦੇ ਵਿੱਚ ਮੈਨੂੰ ਕਮੈਂਟ ਜ਼ਰੂਰ ਕਰਨਾ ਕਿ ਹਾਂਜੀ ਸਾਨੂੰ ਤੁਹਾਡੀ ਲਿਪਸਟਿਕਾਂ ਜਿਹੜਾ ਆਈਡੀਆ ਸੀਗਾ ਕਿਹੜੇ ਸੂਟ ਨਾਲ ਕਿਹੜੀ ਲਾਉਣੀ ਹੈ, ਵਧੀਆ ਲੱਗਿਆ ਜਾਂ ਨਹੀਂ ਵਧੀਆ ਲੱਗਿਆ, ਤਾਂ ਪਲੀਜ਼ ਕਮੈਂਟ ਜ਼ਰੂਰ ਕਰਨਾ। ਤੇ ਹੁਣ ਆਪਾਂ ਗੱਲ ਕਰਦੇ ਹਾਂ, ਇਹਦੀ ਹੋ ਗਈ ਬਲੂ ਦੀ, ਨੇਵੀ ਬਲੂ ਦੀ। ਨੇਵੀ ਬਲੂ ਨਾਲ ਆਪਾਂ ਪਿੰਕ, ਜਿਹੜੀ ਡਾਰਕ ਪਿੰਕ lipstick ਲਾਵਾਂਗੇ, ਬਹੁਤ ਜ਼ਿਆਦਾ ਸੋਹਣੀ ਲੱਗੂਗੀ, ਠੀਕ ਹੈ। ਸ਼ੇਡ ਲਾਈਟ ਕਰਨੀ ਹੈ ਜਾਂ ਡਾਰਕ ਕਰਨੀ ਹੈ, ਉਹ ਤੁਹਾਡੇ ਤੇ ਡਿਪੈਂਡ ਹੈ, ਜਿੱਦਾਂ ਦੀ ਤੁਹਾਨੂੰ ਪਸੰਦ ਹੈ, ਹਨਾ। ਡਾਰਕ ਪਿੰਕ ਵੀ ਹੋ ਸਕਦਾ ਹੈ ਤੇ ਲਾਈਟ ਪਿੰਕ ਵੀ ਹੋ ਸਕਦਾ, ਠੀਕ ਹੈ ਜੀ, ਉਹ ਤੁਸੀਂ ਆਪਣੇ ਅਕੋਰਡਿੰਗ ਦੇਖਣਾ। ਤੇ ਹੁਣ ਆਪਾਂ ਗੱਲ ਕਰਦੇ ਹਾਂ ਕਿ ਜਿਹੜੇ ਸੂਟਾਂ ਦੇ ਵਿੱਚ ਪ੍ਰਿੰਟ ਹੁੰਦਾ ਹੈ, ਹਨਾ, ਸੂਟ ਆਪਣਾ ਕਿਸੇ ਵੀ ਕਲਰ ਦਾ ਹੈ, ਵਾਈਟ ਕਲਰ ਦਾ ਹੈ, ਬਲੈਕ ਦਾ ਹੈ, ਪਿੰਕ ਦਾ ਹੈ, ਜਿਵੇਂ ਕਿ ਤੁਸੀਂ ਮੇਰੇ ਕੋਟੀ ਤੇ ਲਾ ਲਓ ਹਨਾ ਇੱਕ ਵਾਰੀ ਫਿਰ, ਜਿਵੇਂ ਇਹਦੇ ਵਿੱਚ ਪਿੰਕ ਸ਼ੇਡ ਹੈ ਹਨਾ, ਪਿੰਕ ਸ਼ੇਡ ਬਹੁਤ ਘੱਟ ਦਿੱਤੀ ਹੋਈ ਹੈ, ਬਲੂ ਵੀ ਜ਼ਿਆਦਾ ਹੈ ਤੇ ਵਾਈਟ ਵੀ ਹੈਗੀ ਹੈਗੀ, ਤਾਂ ਆਪਾਂ ਜਿਹੜੀ ਉਹਦੇ ਵਿੱਚ ਸ਼ੇਡ ਸਭ ਤੋਂ ਘੱਟ ਹੈਗੀ, ਉਹ ਸ਼ੇਡ ਦੇ ਨਾਲ ਦੀ ਆਪਾਂ lipstick ਲਾਵਾਂਗੇ ਤਾਂ ਬਹੁਤ ਸੋਹਣੀ ਲੱਗੂਗੀ, ਠੀਕ ਹੈ ਜੀ। ਨਾਲ ਮੈਂ ਇੱਕ ਪਿਕ ਐਡ ਕਰ ਦੂੰਗੀ, ਉਹਨੇ ਕੁੜੀ ਨੇ ਵਾਈਟ ਕਲਰ ਦਾ ਜਿਹੜਾ ਟੌਪ ਪਾਇਆ ਹੋਇਆ, ਉਹਦੇ ਵਿੱਚ ਹਲਕੇ ਹਲਕੇ ਜਿਹੜੀ ਹਲਕਾ ਪ੍ਰਿੰਟ ਹੈ, ਮੈਰੂਨ ਜਾਂ ਰੈੱਡ ਮੈਰੂਨ ਜਾਂ ਉਹ ਉਹਨੇ lipstick ਲਾਈ ਹੋਈ ਹੈ, ਤਾਂ ਬਹੁਤ ਸੋਹਣੀ ਲੱਗ ਰਹੀ ਹੈ ਉਹਦੀ, ਠੀਕ ਹੈ ਜੀ। ਤੇ ਇਹ ਹੋ ਗਈ ਪ੍ਰਿੰਟ ਸੂਟ ਦੀ ਗੱਲ। ਤੇ ਹੁਣ ਆਪਾਂ ਗੱਲ ਕਰਦੇ ਹਾਂ ਯੈਲੋ ਸੂਟ ਦੀ। ਮੇਰਾ ਫੇਵਰੇਟ ਹੈ ਮਸਟਰਡ ਯੈਲੋ ਕਲਰ, ਠੀਕ ਹੈ ਜੀ। ਇੱਕ ਸਰੋਂ ਫੁੱਲਾ ਜਿਹਾ ਹੁੰਦਾ ਹੈ ਨਾ, ਉਹ ਨਹੀਂ ਮੈਨੂੰ ਪਸੰਦ ਹੈਗਾ ਗਾ। ਤੇ ਆਪਾਂ ਯੈਲੋ ਸੂਟ ਬਾਰੇ ਗੱਲ ਕਰਦੇ ਹਾਂ, ਮਸਟਰਡ ਨਾਲ ਵੀ ਤੇ ਸਰੋਂ ਫੁੱਲਾ ਜਿਹੜਾ ਰੰਗ ਹੁੰਦਾ ਉਹਦੇ ਨਾਲ ਵੀ, ਦੋਨਾਂ ਬਾਰੇ ਦੱਸਦੇ ਹਾਂ ਆਪਾਂ ਕਿ ਜੇ ਤੁਸੀਂ ਔਰੇਂਜ ਕਲਰ ਦੀ lipstick ਲਾਓਗੇ ਤਾਂ ਬਹੁਤ ਹੀ ਜ਼ਿਆਦਾ ਜਿਹੜੀ ਸੋਹਣੀ ਲੱਗੂਗੀ ਔਰੇਂਜ ਕਲਰ ਦੀ, ਠੀਕ ਹੈ ਜੀ। ਯੈਲੋ ਨਾਲ ਮੈਂ ਔਰੇਂਜ ਹੀ ਲਾਉਣੀ ਆ ਹਮੇਸ਼ਾ। ਜੇ ਥੋੜਾ ਜਿਹਾ ਔਰੇਂਜ ਕਲਰ ਦਾ ਸੂਟ ਹੈ ਹਨਾ, ਮਸਟਰਡ ਵੀ ਨਹੀਂ ਹੈਗਾ ਗਾ, ਥੋੜੀ ਜਿਹੀ ਔਰੇਂਜ ਹੀ ਸ਼ੇਡ ਆ ਰਹੀ ਹੈ ਤੁਹਾਡੇ ਯੈਲੋ ਸੂਟ ਦੇ ਵਿੱਚੋਂ, ਤਾਂ ਵੀ ਤੁਸੀਂ ਔਰੇਂਜ ਸ਼ੇਡ ਦੀ lipstick ਲਗਾ ਸਕਦੇ ਹੋ, ਬਹੁਤ ਜ਼ਿਆਦਾ ਸੋਹਣੀ ਲੱਗੂਗੀ, ਠੀਕ ਹੈ ਜੀ। ਸੋ ਹੁਣ ਆਪਾਂ ਗੱਲ ਕਰਦੇ ਹਾਂ ਸਭ ਤੋਂ ਮੇਨ ਸੂਟ ਰੈੱਡ ਸੂਟ ਦੀ, ਜਿਹੜਾ ਕਿ ਨਵੀਆਂ ਵਿਆਹੀਆਂ ਭੈਣਾਂ ਕੋਲ ਸਾਰੀਆਂ ਕੋਲ ਪੱਕਾ ਹੁੰਦਾ ਹੀ ਹੁੰਦਾ ਹੈਗਾ, ਠੀਕ ਹੈ ਜੀ। ਲਗਭਗ ਸਾਰਿਆਂ ਕੋਲ ਹੀ ਹੁੰਦਾ ਹਨਾ, ਨਵੀਆਂ ਵਿਆਹੀਆਂ ਕੋਲ ਤਾਂ ਹੁੰਦਾ ਹੀ ਹੁੰਦਾ ਹੈਗਾ। ਤੇ ਰੈੱਡ ਸੂਟ ਨਾਲ ਜੇ ਆਪਾਂ ਦੇਖਾਂਗੇ ਕਿ ਡੇ ਤੇ ਨਾਈਟ ਦਾ ਫਰਕ ਹੁੰਦਾ ਹਨਾ ਵੀਰੇ। ਜੇ ਤਾਂ ਨਾਈਟ 'ਚ ਫੰਕਸ਼ਨ ਹੈ ਤਾਂ ਤੁਸੀਂ ਰੈੱਡ ਨਾਲ ਰੈੱਡ lipstick ਹੀ ਲਾਓ ਤਾਂ ਬਹੁਤ ਸੋਹਣੀ ਲੱਗੂਗੀ। ਥੋੜਾ ਜਿਹਾ ਸ਼ੇਡ ਦਾ ਤੁਸੀਂ ਫਰਕ ਰੱਖ ਸਕਦੇ ਹੋ, ਡਾਰਕ ਲਾਈਟ ਦਾ, ਨਹੀਂ ਤੁਸੀਂ ਸੇਮ lipstick ਲਗਾ ਲਓਗੇ ਤਾਂ ਬਹੁਤ ਸੋਹਣੀ ਲੱਗੂਗੀ ਨਾਈਟ ਦੇ ਫੰਕਸ਼ਨ ਦੇ ਵਿੱਚ। ਜੇ ਤੁਹਾਡਾ ਫੰਕਸ਼ਨ ਡੇ ਦਾ ਹੈਗਾ ਤਾਂ ਤੁਸੀਂ ਨਿਊਡ ਜਿਹੀ lipstick ਲਾ ਸਕਦੇ ਹੋ, ਨਿਊਡ ਰੈੱਡ ਜਾਂ ਕਲਰ, ਤਾਂ ਉਹ ਹੈ ਜਿਹੜਾ ਬਹੁਤ ਸੋਹਣਾ ਲੱਗੂਗਾ ਨਿਊਡ ਕਲਰ ਦਿਨ ਦੇ ਵਿੱਚ। ਦਿਨ ਦੇ ਵਿੱਚ ਰੈੱਡ ਨਾਲ ਰੈੱਡ ਥੋੜਾ ਜਿਹਾ ਨਹੀਂ ਵਧੀਆ ਲੱਗਦਾ, ਕਿਉਂਕਿ ਲਾਈਟਾਂ ਲੂਟਾਂ ਜਿਹੀਆਂ ਪੈਂਦੀਆਂ ਹੋਣ, ਰਾਤ ਦਾ ਫੰਕਸ਼ਨ ਹੋਵੇ ਤਾਂ ਜ਼ਿਆਦਾ ਵਧੀਆ ਲੱਗਦਾ ਰੈੱਡ ਨਾਲ ਰੈੱਡ, ਠੀਕ ਹੈ ਜੀ। ਨਾਲ ਨਾਲ ਮੈਂ ਪਿਕ ਐਡ ਕਰੀ ਜਾਊਂਗੀ ਤਾਂ ਤੁਸੀਂ ਦੇਖ ਸਕਦੇ ਹੋ ਕਿ ਕਿੱਦਾਂ ਦੀ ਲੁੱਕ ਲੱਗਦੀ ਹੈਗੀ, ਤੁਹਾਨੂੰ ਵਧੀਆ ਲੱਗਦੀ ਹੈ ਜਾਂ ਨਹੀਂ ਲੱਗਦੀ, ਆਈਡੀਆ ਮਿਲ ਜੂਗਾ, ਠੀਕ ਹੈ ਜੀ। ਤੇ ਹੁਣ ਆਪਾਂ ਗੱਲ ਕਰਦੇ ਹਾਂ ਪਿੰਕ ਸੂਟ ਦੀ। ਪਿੰਕ ਸੂਟ ਵੀ ਮੈਨੂੰ ਲੱਗਦਾ ਸਾਰਿਆਂ ਕੋਲ ਹੁੰਦਾ ਹੀ ਹੈ, ਕਿਸੇ ਕੋਲ ਲਾਈਟ ਪਿੰਕ ਤੇ ਕਿਸੇ ਕੋਲ ਡਾਰਕ ਪਿੰਕ, ਹਨਾ ਜੀ। ਪਿੰਕ ਕਲਰ ਦੇ ਜਿਹੜੇ ਸੂਟ ਨਾਲ ਹੈ ਮੈਂ ਹਮੇਸ਼ਾ ਹੀ ਪਿੰਕ ਕਲਰ ਦੀ ਹੀ lipstick ਲਗਾਉਣੀ ਆ।
ਬਹੁਤ ਜ਼ਿਆਦਾ ਸੋਹਣੀ ਲੱਗਦੀ ਹੈ। ਨਾਲ ਆਪਾਂ ਪਿੱਕ ਵੀ ਐਡ ਕਰਾਂਗੇ ਕਿ ਪਿੰਕ ਨਾਲ ਪਿੰਕ ਸ਼ੇਡ ਹੀ ਲਗਾਓ ਤੁਸੀਂ, ਬਹੁਤ ਜ਼ਿਆਦਾ ਸੋਹਣੀ ਲੱਗਦੀ ਹੈ, ਠੀਕ ਹੈ ਜੀ। ਬਸ ਇੰਨਾ ਕੁ ਹਨਾ ਦੇਖਣਾ ਤੁਸੀਂ ਕਿ ਸ਼ੇਡ ਸੋਹਣਾ ਪਿੰਕ ਹੋਵੇ, ਸੋਹਣਾ ਪਿੰਕ ਕਲਰ ਹੋਵੇ। ਇੱਕ ਹਨਾ ਲਾਈਟ, ਜ਼ਿਆਦਾ ਹੀ ਲਾਈਟ ਪਿੰਕ ਜਿਹਾ ਹੁੰਦਾ, ਉਹ ਕਲਰ ਹੈ ਜਿਹੜਾ, ਉਹਦੀ lipstick ਬਿਲਕੁਲ ਸੋਹਣੀ ਨਹੀਂ ਲੱਗਦੀ, ਚਾਹੇ ਤੁਹਾਡਾ ਰੰਗ ਗੋਰਾ ਹੈ ਚਾਹੇ ਸਾਵਲਾ ਹੈ ਹਨਾ, ਸੋਹਣੀ ਨਹੀਂ ਲੱਗਦੀ ਉਹ ਕਲਰ ਦੀ। ਜੇ ਡਾਰਕ ਪਿੰਕ ਲਗਾਓਗੇ ਤੁਸੀਂ, ਤੁਹਾਡੇ ਸਾਵਲੇ ਰੰਗ ਤੇ ਵੀ ਜਿਹੜੀ ਬਹੁਤ ਸੋਹਣੀ ਲੁੱਕ ਬਣੂਗੀ, ਠੀਕ ਹੈ ਜੀ। ਸੋ ਹੁਣ ਆਪਾਂ ਗੱਲ ਕਰਦੇ ਆਂਗੇ ਮਹਿਰੂਨ ਕਲਰ ਦੀ ਹਨਾ। ਮਹਿਰੂਨ ਕਲਰ ਦੇ ਸੂਟ ਨਾਲ ਵੀਰੇ ਜੇ ਤੁਸੀਂ ਲਾਈਟ ਕਲਰ ਦੀ lipstick ਲਾਓਗੇ, ਕੋਈ ਵੀ ਨਿਊਡ ਸ਼ੇਡ, ਤਾਂ ਉਹ ਬਹੁਤ ਜ਼ਿਆਦਾ ਸੋਹਣੀ ਲੱਗੂਗੀ। ਜਿਵੇਂ ਕਿ ਹਲਕਾ ਜਿਹਾ ਪੀਚ ਜਿਹਾ ਕਲਰ ਕਹਿ ਦਈਏ ਆਪਾਂ ਨਾ, ਹਲਕਾ ਜਿਹਾ ਰੱਖਾਂਗੇ, ਜਿਵੇਂ ਹਲਕਾ ਜਿਹਾ ਗਲੋਸੀ ਪਿੰਕ ਜਿਹਾ ਹਨਾ, ਉਹ ਕਲਰ ਵੀ ਸੋਹਣਾ ਲੱਗੂਗਾ। ਜਿਵੇਂ ਆਪਾਂ ਕੱਲੀ ਲਿਪ ਗਲੋਸ ਲਾ ਲੈਂਦੇ ਹਾਂ, ਉਹਦੇ ਨਾਲ ਹਲਕੇ ਜਿਹੇ ਪਿੰਕ ਬੁੱਲ ਹੋ ਜਾਂਦੇ ਨੇ ਆਪਣੇ, ਉਹ ਵੀ ਬਹੁਤ ਸੋਹਣੇ ਲੱਗਦੇ ਨੇ, ਠੀਕ ਹੈ ਜੀ। ਮਹਿਰੂਨ ਕਲਰ ਨਾਲ ਤੁਸੀਂ ਬਹੁਤ ਲਾਈਟ ਜੇ ਆਪਣੇ ਲਿਪਸ ਨੂੰ ਰੱਖੋਗੇ ਤਾਂ ਬਹੁਤ ਜ਼ਿਆਦਾ ਸੋਹਣੇ ਲੱਗਣਗੇ ਤੁਹਾਡੇ ਲਿਪਸ, ਠੀਕ ਹੈ ਜੀ। ਸੋ ਹੁਣ ਆਪਾਂ ਕਰਦੇ ਹਾਂ ਬੈਜ ਕਲਰ ਬਾਰੇ ਗੱਲ। ਬੈਜ ਜਿਹੇ ਕਲਰ ਹੁੰਦੇ ਨੇ ਜਿਹੜੇ, ਜਿਵੇਂ ਕਿ ਹੋ ਗਿਆ ਹਨਾ ਸਕਿਨ ਜਿਹਾ ਕਲਰ ਹੋ ਗਿਆ, ਇੱਕ ਮਹਿੰਦੀ ਜਿਹੀ ਸ਼ੇਡ ਹੁੰਦੀ ਹੈ ਹੋਰ ਹੀ ਲਾਈਟ ਮਹਿੰਦੀ ਜਿਹੀ ਕਲਰ ਦੀ ਸ਼ੇਡ, ਉਹਦੇ ਨਾਲ ਹੋ ਗਿਆ। ਮੈਂ ਪਿੱਕ ਵੀ ਐਡ ਕਰੂੰਗੀ ਨਾਲ। ਤੇ ਕਰੀਮ ਕਲਰ ਹੋ ਗਿਆ ਹਨਾ, ਆਫ ਵਾਈਟ ਜਾਂ ਹੋਰ ਹੀ ਗੋਲਡਨ ਜਿਹੀ ਟੱਚ ਆਉਂਦੀ ਹੁੰਦੀ ਹੈ ਜਿਹਦੇ ਵਿੱਚ, ਉਹ ਕਲਰ ਹੋ ਗਿਆ। ਇਹਨਾਂ ਸਾਰੇ ਕਲਰਾਂ ਨਾਲ ਜੇਕਰ ਤੁਸੀਂ ਮੈਰੂਨ ਕਲਰ ਦੀ lipstick ਲਾਓਗੇ, ਜਿਵੇਂ ਹਨਾ ਆਪਾਂ ਕਹਿ ਦਈਏ ਕਿ ਹੀਰੋਇਨ ਹੈ ਰੇਖਾ ਹਨਾ, ਉਹਦੇ ਨਾਲ ਉਹਦੇ ਜ਼ਿਆਦਾਤਰ ਗੋਲਡਨ ਜਿਹੀਆਂ ਸਾੜੀਆਂ ਪਾਈਆਂ ਹੁੰਦੀਆਂ ਨੇ ਤੇ ਨਾਲ ਉਹਦੇ ਡਾਰਕ ਮੈਰੂਨ lipstick ਲੱਗੀ ਹੁੰਦੀ ਹੈ, ਬਹੁਤ ਜ਼ਿਆਦਾ ਸੋਹਣੀ ਲੱਗਦੀ ਹੈਗੀ। ਸੋ ਪਿੱਕਾਂ ਤੋਂ ਤੁਸੀਂ ਜਿਹੜਾ ਅੰਦਾਜ਼ਾ ਲਗਾ ਸਕਦੇ ਹੋ ਕਿ ਹਾਂਜੀ ਲੁੱਕ ਹੈ ਜਿਹੜੀ ਕਿੱਦਾਂ ਦੀ ਲੱਗਦੀ ਹੈਗੀ, ਤੁਹਾਨੂੰ ਆਈਡੀਆ ਜਿਹਾ ਮਿਲ ਜੂਗਾ, ਪਤਾ ਲੱਗ ਜੂਗਾ ਇਸ ਚੀਜ਼ ਨਾਲ। ਹੋ ਗਏ ਆਪਣੇ ਅੱਜ ਦੇ ਕਲਰ ਜਿਹੜੇ ਤਾਂ ਆਪਾਂ ਤੁਹਾਡੇ ਨਾਲ ਸ਼ੇਅਰ ਕਰਨੇ ਸੀਗੀ। ਇਹ ਕਲਰ ਜਿਹੜੇ ਆਪਾਂ ਪਾਉਣੇ ਆ ਤਾਂ ਇਦਾਂ ਦੀ lipstick ਆਪਾਂ ਲਗਾ ਕੇ ਜਿਹੜੀ ਆਪਣੀ ਲੁੱਕ ਨੂੰ ਹੋਰ ਵੀ ਚਾਰ ਚੰਨ ਲਗਾ ਸਕਦੇ ਆ ਹਨਾ ਜੀ। ਜੇਕਰ ਅੱਜ ਦੀ ਵੀਡੀਓ ਤੁਹਾਨੂੰ ਥੋੜੀ ਜਿਹੀ ਵੀ ਵਧੀਆ ਲੱਗੀ ਹੋਈ ਹਨਾ, ਤਾਂ ਪਲੀਜ਼ ਕਮੈਂਟ ਬਾਕਸ 'ਚ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਹਾਂਜੀ ਸਾਨੂੰ ਵੀਡੀਓ ਜਿਹੜੀ ਹੈਲਪਫੁਲ ਰਹੀ ਸਾਡੇ ਲਈ। ਸੋ ਹੁਣ ਨਾ ਵਿਆਹਾਂ ਦਾ ਸੀਜ਼ਨ ਆ ਰਿਹਾ ਹੈਗਾ, ਅੱਗੇ ਮੈਰਿਜ ਆ ਰਹੀਆਂ ਨੇ, ਥੋੜਾ ਜਿਹਾ ਆਈਡੀਆ ਮਿਲ ਜਾਂਦਾ ਹੈਗਾ ਹਨਾ। ਕਈ ਮੇਰੇ ਵਰਗੇ ਹੁੰਦੇ ਨੇ ਨਾ, ਜਿਵੇਂ ਕਿ ਮੈਨੂੰ ਪਹਿਲਾਂ ਜਦੋਂ ਮੇਰੀ ਮੈਰਿਜ ਹੋਈ ਹੈ, ਮੈਨੂੰ makeup ਬਾਰੇ ਬਿਲਕੁਲ ਵੀ ਜਾਣਕਾਰੀ ਨਹੀਂ ਸੀ ਕਿ ਕਿੱਦਾਂ ਆਪਾਂ ਆਪਣੇ ਲਿਪਸ ਨੂੰ ਜਿਹੜੀ ਸ਼ੇਪ ਦੇਣੀ ਹੈਗੀ, lipstick ਲਗਾਉਣੀ ਹੈਗੀ ਜਾਂ ਕੱਜਲ ਲਗਾਉਣਾ ਹੈਗਾ, ਆਈਲਾਈਨਰ ਲਗਾਉਣਾ, ਮੈਨੂੰ ਬਿਲਕੁਲ ਵੀ ਨੌਲੇਜ ਨਹੀਂ ਸੀਗੀ। ਸੋ ਮੈਂ ਵੀ ਇੱਕ <laughs> YouTube ਦੇ ਜ਼ਰੀਏ ਹਨਾ makeup ਕਰਨਾ ਸਿੱਖਿਆ, ਹੌਲੀ ਹੌਲੀ ਮੈਨੂੰ ਨੌਲੇਜ ਆਉਂਦੀ ਗਈ ਤੇ ਆਪਾਂ ਜਿਹੜਾ makeup ਕਰਨਾ ਹੌਲੀ ਹੌਲੀ ਸਿੱਖ ਗਏ। ਸੋ ਉਮੀਦ ਕਰਦੀ ਹਾਂ ਕਿ ਹਨਾ ਤੁਹਾਡੇ ਲਈ ਹੈਲਪਫੁਲ ਰਹੀ ਹੋਣੀ ਵੀਡੀਓ। ਤੇ ਹੁਣ ਮਿਲਾਂਗੇ ਕਿਸੇ ਨੈਕਸਟ ਵੀਡੀਓ ਦੇ ਵਿੱਚ। ਜੇਕਰ ਮੇਰੇ ਚੈਨਲ ਤੇ ਤੁਸੀਂ ਨਿਊ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ, ਤੇ ਨਾਲ ਨਾਲ ਕਮੈਂਟ ਤੇ ਲਾਈਕ ਵੀ ਦੇ ਦੇਣਾ, ਵੀਡੀਓ ਨੂੰ ਸ਼ੇਅਰ ਵੀ ਕਰ ਦਿਓ ਜੀ। ਹੁਣ ਮਿਲਾਂਗੇ ਕਿਸੇ ਨੈਕਸਟ ਸੋਹਣੀ ਜਿਹੀ ਵੀਡੀਓ ਦੇ ਨਾਲ, ਤਦ ਤੱਕ ਲਈ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਐਂਡ ਬਾਏ ਬਾਏ।